ਅੱਜ ਅਸੀਂ ਜਿਹੜਾ ਸਾਡਾ ਬੱਚਾ ਹਰਵੀਰ ਸਿੰਘ ਜਿਹਨਾਂ ਬਹੁਤ ਵੱਡਾ ਦਰਿੰਦਗੀ ਭਰਾ ਉਹਨਾਂ ਇਨਸੀਡੈਂਟ ਵਾਪਰਿਆ ਜਿੱਥੇ ਪੂਰਾ ਹਿਸ਼ਾਰਪੁਰ ਦੇ ਲੋਕ ਇਸ ਤੋਂ ਬਹੁਤ ਦੁਖੀ ਆ ਬੜਾ ਮਨ ਉਹਨਾਂ ਦਾ ਦੁਖੀ ਆ ਉੱਥੇ ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਆ ਇੱਕ ਦੁੱਖ ਦੀ ਲਹਿਰ ਫੈਲ ਗਈ ਆ ਸਾਰੇ ਤੇ ਜਿਹੜੀਆਂ ਇੱਕ ਅੰਤਮ ਰਸਮਾਂ ਹੁੰਦੀਆਂ ਆ ਉਹਦੇ ਵਿੱਚ ਉਸ ਬੱਚੇ ਦੇ ਨਮਿਤ ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕੀਰਤਨ ਤੇ ਸਮਾਗਮ ਕਰ ਰਹੇ ਆ ਤੇ ਉਸ ਤੋਂ ਬਾਅਦ ਇੱਕ ਵੱਡਾ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਜਾਊਗਾ ਸਾਡੇ ਨਾਲ ਰਾਜਨੀਤਿਕ ਧਾਰਮਿਕ ਸਮਾਜਿਕ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਉਹ ਸਾਡੇ ਨਾਲ ਬੈਠੇ ਹੋਏ ਆ ਤੇ ਇਹ ਜਿਹੜਾ ਘਣਾਉਣਾ ਘਾਰਾ ਵਾਪਰਿਆ ਆ ਇਹਦੇ ਸਬੰਧ ਦੇ ਵਿੱਚ ਹੁਣ ਸਾਰਾ ਪੰਜਾਬ ਉੱਠ ਖੜਿਆ ਆ ਪ੍ਰਵਾਸੀਆਂ ਦੇ ਖਿਲਾਫ ਤੇ ਅਸੀਂ ਜਿਹੜੀ ਆ ਪੰਜਾਬ ਗਵਰਨਮੈਂਟ ਤੋਂ ਡਿਮਾਂਡ ਕਰਦੇ ਆ ਵੀ ਪੰਜਾਬ ਗਵਰਨਮੈਂਟ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ ਇੱਕ ਸਖਤ ਕਾਨੂੰਨ ਲੈ ਕੇ ਆਵੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਕੋਈ ਵੀ ਜਿਹੜਾ ਪ੍ਰਵਾਸੀ ਪੰਜਾਬ ਦੇ ਵਿੱਚ ਐਂਟਰ ਕਰਦਾ ਉਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਆ ਉਹ ਚੈੱਕ ਹੋਣਾ ਚਾਹੀਦਾ ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਹੋਣ ਤੋਂ ਬਾਅਦ ਹੀ ਜਿਹੜੀ ਅਗਲੀ ਗੱਲ ਤੈਅ ਹੋਊਗੀ ਉਹਨਾਂ ਦੀ ਪੰਜਾਬ ਦੇ ਵਿੱਚ ਜਿੱਦਾਂ ਬਾਕੀ ਸੂਬਿਆਂ 'ਚ ਬਹੁਤਾਂ ਭਾਰਤ ਦੇ ਸੂਬਿਆਂ ਦੇ ਵਿੱਚ ਜਿਹੜਾ ਆ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ ਜਿਹੜੇ ਵੱਖ-ਵੱਖ ਕਾਨੂੰਨ ਬਣੇ ਹੋਏ ਆ ਤੇ ਅਸੀਂ ਇਹ ਡਿਮਾਂਡ ਕਰਦੇ ਆ ਵੀ ਉਹਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਖਰੀਦਣ ਤੇ ਪਾਬੰਦੀ ਲੱਗਣੀ ਚਾਹੀਦੀ ਆ ਕੋਈ ਪ੍ਰਵਾਸੀ ਐ ਨਾ ਹੋਵੇ ਵੀ ਆਵੇ ਤੇ ਕੁਛ ਮਹੀਨਿਆਂ ਦਿਨਾਂ ਦੇ ਵਿੱਚ ਉਹ ਇੱਥੇ ਜ਼ਮੀਨਾਂ ਖਰੀਦ ਲਵੇ ਜਾ ਇਦਾਂ ਇਹ ਨਹੀਂ ਇਦਾਂ ਹੋਣਾ ਚਾਹੀਦਾ ਨੌਕਰੀਆਂ ਦੇ ਵਿੱਚ ਪਰਸੈਂਟੇਜ ਤੈਹ ਹੋਣੀ ਚਾਹੀਦੀ ਆ ਦੇਖੋ ਅਸੀਂ ਦੇਖ ਰਹੇ ਆ ਵੀ ਕਿਤੇ ਤਾਂ ਕੋਈ ਫੈਕਟਰੀ ਆ ਉਹਦੇ ਵਿੱਚ 100% ਜਿਹੜਾ ਆ ਉਹ ਬਾਹਰਲੇ ਬੰਦਾ ਕੰਮ ਕਰ ਰਿਹਾ ਉਹਦੇ ਵਿੱਚ ਪੰਜਾਬੀ ਨੂੰ ਕੋਈ ਥਾਂ ਨਹੀਂ ਮਿਲ ਰਹੀ ਇਹ ਵੀ ਗੱਲ ਤੈਹ ਹੋਣੀ ਚਾਹੀਦੀ ਆ ਵੀ ਕਿੰਨੇ ਪਰਸੈਂਟ ਜਿੱਦਾਂ ਘੱਟ ਤੋਂ ਘੱਟ 75% ਜਿਹੜੀ ਪ੍ਰਾਈਵੇਟ ਜਿਹੜੀਆਂ ਫਰਮਾਂ ਆ ਇੱਥੇ ਚੱਲਦੇ ਫੈਕਟਰੀਆਂ ਚੱਲਦੀਆਂ ਉਹਦੇ ਵਿੱਚ ਜਿਹੜੀ ਆ ਉਹ ਇੱਥੇ ਦੇ ਲੋਕ ਇੱਥੇ ਦੇ ਜਿਹੜੀ ਲੇਬਰ ਆ ਉਹ ਭਰਤੀ ਹੋਣੀ ਚਾਹੀਦੀ ਆ ਜਿਹੜੀਆਂ ਰੇੜੀਆਂ ਆ ਉਹ ਲਾਇਸੈਂਸशुदा ਹੋਣਾ ਚਾਹੀਦਾ ਇਹ ਨਹੀਂ ਹੈਗਾ ਵੀ ਰਾਤ ਨੂੰ ਕੋਈ ਆਇਆ ਇੱਥੇ ਤੇ ਸਵੇਰ ਨੂੰ ਇਥੋਂ 5000 ਦੀ ਰੇੜੀ ਖਰੀਦੀ ਤੇ ਚਾਰ ਚੀਜ਼ਾਂ ਉੱਤੇ ਰੱਖੀਆਂ ਤਾਂ ਉਹ ਵੇਚਣ ਲੱਗ ਗਿਆ ਫਿਰ ਨਜਾਇਜ਼ ਕਬਜ਼ੇ ਹਟਨੇ ਚਾਹੀਦੇ ਜਿੰਨਾ ਤੁਸੀਂ ਦੇਖੋ ਸ਼ਿਆਰਪੁਰ ਤੋਂ ਟਾਂਡੇ ਨੂੰ ਚਲ ਜਿਓ ਦੂਸਰੇ ਨੂੰ ਚਲ ਜਿਓ ਜਿੰਨੇ ਆਲੇ ਦੁਆਲੇ ਰੋਡ ਤੇ ਜਗ੍ਹਾ ਉਹਨਾਂ ਉੱਤੇ ਵੱਖ-ਵੱਖ ਕੁੰਜਿਆਂ ਦੇ ਉੱਤੇ ਜਿਹੜੀ ਆ ਸਰਕਾਰੀ ਜਗ੍ਹਾ ਦੇ ਉੱਤੇ ਇਹਨਾਂ ਨੇ ਆਪੋ ਆਪਣੇ ਕਾਰੋਬਾਰ ਸ਼ੁਰੂ ਕੀਤੇ ਹੋਏ ਆ ਐਡੇ ਪ੍ਰਕਾਈ ਪ੍ਰਾਈਵੇਟ ਜਗ੍ਹਾ ਦੇ ਉੱਤੇ ਵੀ ਕੀਤੇ ਹੋਏ ਆ ਜਿਹੜੀ ਪ੍ਰਾਈਵੇਟ ਜਗ੍ਹਾ ਦੇ ਉੱਤੇ ਕੋਈ ਕਾਰੋਬਾਰ ਆ ਉਹ ਬੰਦਾ ਉਹਨਾਂ ਨਾਲ ਜਿਹੜਾ ਆ ਕਰਾਇਨਾਮਾ ਕਰੇ ਮਤਲਬ ਹਰ ਚੀਜ਼ ਲਿਖ ਲਈ ਸੁਣੀ ਚਾਹੀਦੀ ਆ ਜਿਹੜੇ ਪ੍ਰਵਾਸੀਆਂ ਦੇ ਸਵੰਨ ਦੇ ਵਿੱਚ ਫਿਰ ਵੋਟਾਂ ਦਾ ਅਧਿਕਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਪੰਜਾਬ ਦੇ ਵਸਿੰਦੇ ਆ ਸਾਨੂੰ ਪਤਾ ਸਾਡੀਆਂ ਕਿੰਨੀਆਂ ਪ੍ਰੋਬਲਮਸ ਆ ਉਹਦੇ ਹਿਸਾਬ ਨਾਲ ਸਰਕਾਰਾਂ ਜਿਹੜੀਆਂ ਚੁਣੀਆਂ ਜਾਂਦੀਆਂ ਤੇ ਜਿਹੜਾ ਇੱਕ ਪ੍ਰਵਾਸੀ ਆਇਆ ਉਹਨੂੰ ਕੀ ਪਤਾ ਇੱਥੇ ਦਾ ਜਾਂ ਉਹ ਕੋਈ 25 30 ਸਾਲ ਰਿਹਾ ਹੋਵੇ ਉਹਨੂੰ ਪਤਾ ਹੋਵੇ ਇੱਥੇ ਤੇ ਮੁੱਦਿਆਂ ਦਾ ਉਹ ਜਾਣੂ ਹੋਵੇ ਤਾਂ ਤਾਂ ਉਹ ਕੋਈ ਕਰੇ ਗੱਲ ਪਰ ਇੱਥੇ ਆਂਦੇ ਹੀ ਤੁਸੀਂ ਕੋਸ਼ ਅਧਾਰੇ ਇਦਾਂ ਦੇ ਚੱਲਦੇ ਜਿਹੜੇ 4000 ਰੁਪਏ ਲੈਂਦੇ ਆ ਉਹ ਆਧਾਰ ਕਾਰਡ ਬਣ ਜਾਂਦੇ ਜਿਹੜਾ ਮਰਜ਼ੀ ਜਾ ਕੇ ਬਣਾ ਲਵੇ ਉਹਨਾਂ ਕੋ ਉੱਤਰ ਵੀ ਆ ਇੱਧਰ ਵੀ ਆ ਜਿਹੜੀ ਗੱਲ ਉਹ ਰਾਹੁਲ ਗਾਂਧੀ ਵੀ ਕਰਦਾ ਨਾ ਫਰਜੀ ਵਾੜੇ ਦੀ ਵੋਟਾਂ ਦੀ ਤੋਂ ਇਹ ਪੰਜਾਬ ਦੇ ਵਿੱਚ ਵੀ ਵੋਟ ਬੰਦਾ ਫਰਜੀ ਵਾੜਾ ਚੱਲਣ ਡਿਆ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਇਹ ਬੰਦੇ ਆ ਇਹਨਾਂ ਨੇ ਵੋਟਰ ਕਾਰਡ ਬਣਾਏ ਹੋਏ ਆ ਆਪਣੀਆਂ ਸਟੇਟਾਂ 'ਚ ਵੀ ਪੰਜਾਬ ਦੀਆਂ 'ਚ ਵੀ ਤੇ ਵੋਟਰ ਕਾਰਡ ਆਧਾਰ ਕਾਰਡ ਨੀਲੇ ਕੜ ਇਹਨਾਂ ਚੀਜ਼ਾਂ ਤੇ ਪਾਬੰਦੀ ਲੱਗਣੀ ਚਾਹੀਦੀ ਆ ਜਿਹੜੇ ਬੰਦੇ ਆਂਦੇ ਆ ਚੱਲ ਜਾਂਦੇ ਉਹਨਾਂ ਦੇ ਲੇਬਰ ਕਾਰਡ ਬਣਨੇ ਚਾਹੀਦੇ ਆ ਦੇਖੋ ਹੈਲਥ ਕਾਰਡ ਬਣਨੇ ਚਾਹੀਦੇ ਹੈਲਥ ਦੇ ਸੰਬੰਧ ਵਿੱਚ ਕਿੰਨੀਆਂ ਕਿਉਂਕਿ ਸਾਰੇ ਬੰਦੇ ਜਿਹੜੇ ਆ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਕਰਦੇ ਆ ਉਹਨਾਂ ਦੇ ਹੈਲਥ ਕਾਰਡ ਬਣਨੇ ਚਾਹੀਦੇ ਕਿਉਂਕਿ ਪੰਜਾਬ ਇਹਨਾਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਆ ਹੁਣ ਸਾਡੇ ਬੱਚਾ ਉਹਨਾਂ ਜੋ ਦਰਿੰਦਗੀ ਹੋਈ ਆ ਉਹਦੇ ਖੂਨ ਨੇ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਊਗਾ ਅਸੀਂ ਇਹ ਗੱਲ ਨਹੀਂ ਕਹਿੰਨੇ ਵੀ ਸਾਰੇ ਭਈਏ ਢਾਡੋ ਅਸੀਂ ਕਹਿੰਨੇ ਕਾਨੂੰਨੀ ਹੋਵੇ ਇਸ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਮਾਹੌਲ ਵਿਗੜੇ ਖਰਾਬ ਹੋਵੇ ਪੰਜਾਬ ਗਵਰਨਮੈਂਟ ਨੂੰ ਅੱਗੇ ਆਣਾ ਚਾਹੀਦਾ ਤੇ ਉਹਨਾਂ ਨੂੰ ਇਸ ਸਬੰਧ ਵਿੱਚ ਸਖਤ ਕਾਨੂੰਨ ਲੈ ਕੇ ਆਉਣਾ ਚਾਹੀਦਾ ਤਾਂ ਕਿ ਇਹ ਬੱਚਾ ਆ ਸਾਡੇ ਕੋਲ ਮਾਂ ਤੇ ਬੈਠਿਆ ਇਹ ਇਹਨਾਂ ਦਾ ਬੱਚਾ ਨਹੀਂ ਉਹ ਪੰਜਾਬ ਦਾ ਬੱਚਾ ਆ ਉਹ ਸਾਡਾ ਖੂਨ ਸੀ ਪੰਜਾਬ ਦਾ ਤੇ ਉਹ ਪੰਜਾਬ ਦਾ ਖੂਨ ਜ਼ਰੂਰ ਰੰਗ ਲੈ ਕੇ ਆਊਗਾ ਅਸੀਂ ਚਾਹੁੰਦੇ ਆਂ ਕਿ ਇੱਥੇ ਜਿਹੜੇ ਪ੍ਰਵਾਸੀ ਉਹਨਾਂ ਦੇ ਸਬੰਧ ਸਖਤ ਕਾਨੂੰਨ ਬਣੇ ਉਸ ਸਬੰਧ ਦੇ ਵਿੱਚ 20 ਤਰੀਕ ਦਿਨ ਸ਼ਨੀਵਾਰ ਗੁਰਦੁਆਰਾ ਸਿੰਘ ਸਵਾ ਇੱਥੇ ਅੰਤਮ ਅਰਦਾਸ ਕੀਤੀ ਜਾਊਗੀ ਉਸ ਤੋਂ ਉਪਰੰਤ ਜਿਹੜੇ ਵੱਖ-ਵੱਖ ਆਗੂ ਆ ਸੰਬੋਧਨ ਕਰਨਗੇ ਤੇ ਇੱਕ ਵੱਡਾ ਜਿਹੜਾ ਆ ਉਹ ਇੱਥੋਂ ਮਾਰਚ ਅਸੀਂ ਕੱਢਾਂਗੇ ਸਰਕਾਰ ਨੂੰ ਜਗਾਣਾ ਚਾਹੁੰਦੇ ਆਂ ਉਹ ਜਾਗੇ ਤੇ ਉਹ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰੇ ਜਿਹੜਾ ਟਾਈਮਿੰਗ ਆ ਉਹ ਇਹ ਕੀਰਤਨ ਦਾ ਟਾਈਮ ਜਿਹੜਾ ਹੈਗਾ ਆ ਉਹ ਦਾ 11 ਤੋਂ 12 ਵਜੇ ਦਾ ਆ ਉਸ ਤੋਂ ਬਾਅਦ 12 ਵਜੇ ਤੋਂ ਬਾਅਦ ਜਿਹੜਾ ਆ ਉਹ ਬੁਲਾਰੇ ਜਿਹੜੇ ਬੋਲਣਗੇ ਵੱਖ-ਵੱਖ ਆਗੂ ਜਿਹੜੇ ਪੂਰੇ ਪੰਜਾਬ ਚੋਂ ਆਏ ਹੋਣਗੇ ਉਹ ਆਪਣੀ ਗੱਲ ਰੱਖਣਗੇ ਉਸ ਤੋਂ ਬਾਅਦ ਅਸੀਂ 2 ਵਜੇ ਦੇ ਲਗਭਗ ਇੱਥੋਂ ਇੱਕ ਵੱਡਾ ਕਾਫਲਾ ਜਿਹੜਾ ਆ ਉਹ ਕੱਢਾਂਗੇ ਉਹ ਕੱਢਣ ਦਾ ਇਹੀ ਮੈਸੇਜ ਆ ਵੀ ਸਰਕਾਰ ਜਾਗੇ ਉਹ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਵੀ ਮੇਰਾ ਵੀਰ ਕੋਈ ਗੱਲ ਬਾਤ ਕਰਨੀ ਜਾਂ ਪੁੱਛਣੀ ਚਾਹੁੰਦਾ ਆਪਾਂ ਇਹ ਦੱਸ ਲਿਆ ਗੁਰੂ ਸਾਹਿਬ ਨੂੰ ਹੋ ਕੇ ਕਿੱਥੇ ਤੱਕ ਜਾਏਗਾ ਇਹ ਸੈਕਟਰੀਟ ਤੱਕ ਜਾਏਗਾ ਕਿੰਨੇ ਵਜੇ ਅਸੀਂ ਉਹਦੇ ਵਿੱਚ ਜਿਹੜਾ ਨਾ ਫੁੱਲ ਫਲੈਜ ਜਿਹੜੀ ਗੱਲ ਆ ਆਪਾਂ ਉਹਦੇ ਵਿੱਚ ਰੱਖਾਂਗੇ ਜੋ ਵੀ ਅਸੀਂ ਦਵਾਂਗੇ ਡੀਸੀ ਦੇ ਜ਼ਰੀਏ ਅਸੀਂ ਸਬਕਾਰ ਨੂੰ ਜਿਹੜੀ ਆਪਣੀ ਗੱਲ ਕਹਿਣੀ ਚਾਹੁੰਦੇ ਆ ਜਿਹੜੇ ਮੈਂ ਛੋਟੇ ਛੋਟੇ ਬਿੰਦੂ ਜਿਹੜੇ ਮੈਂ ਗਿਣਾਏ ਆ ਉਹਦੀ ਥੋੜੀ ਜਿਹੀ ਅਸੀਂ ਤਫਤੀਸ਼ ਦੇਣ ਦੀ ਕੋਸ਼ਿਸ਼ ਕਰਾਂਗੇ ਉਹਦੇ ਵਿੱਚ ਅਸੀਂ ਸਾਨਾਂ ਨੂੰ ਇਹ ਹੀ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਇਹ ਹੀ ਬੇਨਤੀ ਕਰਦੇ ਆ ਵੀ ਉਹ ਜਿਹੜਾ ਦਰਿੰਦਾ ਆ ਉਹਨੂੰ ਜੇਤੀ ਤੋਂ ਜੇਤੀ ਸੱਤ ਤੋਂ ਸੱਤ ਸੈਕਿਉਰਿਟੀ ਆ ਜਿਹੜੇ ਬਾਹਰੋਂ ਇਦਾਂ ਆਉਂਦੇ ਆ ਪ੍ਰਵਾਸੀ ਆਉਂਦੇ ਆ ਉਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ। ਉਹਨਾਂ ਦੀ ਜਿਹੜੀ ਪੀਸੀ ਜੀ ਹੁੰਦੀ ਹੈ ਉਹ ਕਰਵਾ ਕੇ ਫਿਰ ਪੰਜਾਬ 'ਚ ਉਹਨਾਂ ਨੂੰ ਇੰਟਰ ਕਰਨ ਕਰਨ ਦੇਣਾ ਚਾਹੀਦਾ। ਜੇ ਸ਼ਾਇਦ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਮੇਰਾ ਬੱਚਾ ਮੇਰੇ ਇਨਸਾਰ ਕੋਲ ਹੁੰਦਾ। antisense ਮੈਂ ਇਹ ਮੇਰੀ ਬੇਨਤੀ ਹੈ। ਅੱਜ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਨੋਵਲ ਜੀ ਜੀ ਨੇ ਆਪਕੋ ਸਾਰਾ ਪ੍ਰੋਗਰਾਮ ਦੱਸ ਦਿੱਤਾ ਹੈ। ਲੇਕਿਨ ਉਹਦੇ ਵਿੱਚ ਮੈਂ ਇਹ ਗੱਲ ਕਲੀਅਰ ਕਰ ਦੇਵਾਂ ਕਿ ਸਾਨੂੰ ਜਿਹੜਾ ਇਹ ਅੰਤਮ ਅਰਦਾਸ ਵਾਲਾ ਪ੍ਰੋਗਰਾਮ ਆ ਇਹਦਾ ਨਹੀਂ ਸੀ ਪਤਾ ਕਿ ਸਾਡੀਆਂ ਤਕਰੀਬਨ 8 ਤੋਂ 10 ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸਮਾਜਿਕ ਧਾਰਮਿਕ ਤੇ ਸਮਾਜਸੀ ਵੀ ਜਥੇਬੰਦੀਆਂ ਖਸਾਂ ਜਥੇਬੰਦੀਆਂ ਉਹਨਾਂ ਨੇ ਫਿਰ ਰਲ ਕੇ ਇਹ ਪ੍ਰੋਗਰਾਮ ਲਿਖਿਆ ਸੀ ਜਿਹਦੇ ਵਿੱਚ ਸਾਬਜਾਦਾ ਬਾਬਾ ਫਤੇ ਸਿੰਘ ਤਾਨਾਦਲ ਬਜਵਾੜਾ ਦੇ ਮੁਖੀ ਬਾਬਾ ਗੁਰਦੇਵ ਸਿੰਘ ਜੀ ਉਹ ਕਾਫੀ ਤਰਤਾਤਾਂ ਸਨ। ਪਰ ਅੱਜ ਫਿਰ ਇਹਨਾਂ ਦਾ ਜਿਹੜਾ ਸੁਨੇਹਾ ਮਿਲਿਆ ਕਿਉਂਕਿ ਦਰਦ ਸਾਨੂੰ ਇੱਕੋ ਹੀ ਆ ਪਲੇਟਫਾਰਮ ਜਿਹੜਾ ਸਾਡਾ ਇੱਕੋ ਹੀ ਆ ਸੋ ਮੈਂ ਆਪਣੇ ਵੱਲੋਂ ਆਪ ਦੇ ਮੀਡੀਅਮ ਦੇ ਰਾਹੀਂ ਇਹ ਆਪਣੀਆਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪ੍ਰੋਗਰਾਮ ਅਸੀਂ ਇੱਕੋ ਹੀ ਦੇਣਾ ਮੈਂ ਹੁਣ ਸੰਗਤਾਂ ਨੂੰ ਇਹ ਅਪੀਲ ਕਰਦਾ ਕਿ ਜਿਹੜਾ 20 ਤਰੀਕ ਦੇ ਸ਼ਨੀਵਾਰ ਨੂੰ ਅਸੀਂ ਰੋਸ਼ਨ ਗਰਾਊਂਡ ਵਿਖੇ ਪ੍ਰੋਗਰਾਮ ਵਿਖਾਇ ਸੀ ਉਹ ਜਿਹੜਾ ਪ੍ਰੋਗਰਾਮ ਆ ਇੱਥੇ ਗੁਰਦੁਆਰਾ ਸਿੰਘ ਸਭਾ ਵਿਖੇ ਹੀ ਇੱਕੋ ਹੀ ਥਾਂ ਦੇ ਉੱਤੇ ਇਹ ਜਿਹੜਾ ਕੀਤਾ ਜਾਵੇਗਾ ਜਿਵੇਂ ਜਿਵੇਂ ਇਹਨਾਂ ਨੇ ਪ੍ਰੋਗਰਾਮ ਅਲਿਕਿਆ ਉਹਦੇ ਵਿੱਚ ਅਸੀਂ ਵੱਧ ਚੜ ਕੇ ਸਾਰੇ ਸ਼ਮੂਲੀਅਤ ਕਰਾਂਗੇ ਸਰਦਾ ਦੇ ਫੁੱਲ ਜਿਹੜੇ ਭੇਟ ਕਰਨ ਤੋਂ ਉਪਰੰਤ ਜਿਹੜਾ ਮਾਰਚ ਆ ਉਹ ਇੱਕ ਵੱਡੇ ਕਾਫਲੇ ਦੇ ਵਿੱਚ ਜਿਹੜਾ ਇਥੋਂ ਚਲ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਣਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਤਣਾਣੀਆਂ ਹਰਕਤਾਂ ਜਾਂ ਪੰਜਾਬ ਦੇ ਸੂਬੇ ਨੂੰ ਕੋਈ ਲੰਬੂ ਲਾਉਣ ਵਾਲੀਆਂ ਜਿਹੜੀਆਂ ਗੱਲਾਂ ਜਾਂ ਸਰਕਾਰ ਦੇ ਜਿਹੜੇ ਮਾਰੇ ਮਨਸੂਬੇ ਆ ਉਹ ਅਸੀਂ ਹੁਣ ਪੂਰੇ ਨਹੀਂ ਹੋਣ ਦੇਣੇ ਸੋ ਇਸ ਕਰਕੇ ਸਾਰੇ ਸਾਥੀਆਂ ਨੂੰ ਆਪਣੇ ਨੂੰ ਬੇਨਤੀ ਕਰਦਾ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਆਪਾਂ 20 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਇੱਥੇ ਗੁਰਦੁਆਰਾ ਸਿੰਘ ਸਵਾਮੀ ਕੇ ਪਹੁੰਚ ਕੇ ਤੇ ਇਕੱਠੇ ਹੋ ਕੇ ਜਿਹੜਾ ਅਗਲਾ ਪ੍ਰੋਗਰਾਮ ਹੋਲੀ ਕੰਗ ਹੈ ਸ਼ਹਿਰ ਦੇ ਆਊਟਰ ਇਲਾਕਿਆਂ ਚ ਹਜੇ ਵੀ ਕੁਝ ਅਪਰਵਾਸੀ ਭਾਰਤੀ ਭਈਏ ਜਿਹੜੇ ਆ ਉਹ ਅਨਲੀਗਲ ਤੌਰ ਤੇ ਰਹਿੰਦੇ ਪਏ ਆ ਉਹਨਾਂ ਦੀ ਵੈਰੀਫਿਕੇਸ਼ਨ ਲਈ ਆਪਾਂ ਕੀ ਕਦਮ ਚੱਕ ਰਹੇ ਆਂ ਦੇਖੋ ਜੀ ਇਸੇ ਸਬੰਧ ਦੇ ਵਿੱਚ ਆਪਾਂ ਜਿਹੜਾ ਮਾਰਚ ਕੱਢਣਾ ਹੈ ਮੈਂ ਆਪਣੇ ਸ਼ਹਿਰ ਦੀ ਹੀ ਗੱਲ ਕਰਦਾ ਮੈਂ ਤੁਹਾਡਾ ਜਿੰਨਾ ਪੰਘੀ ਚੋਆ ਉਹਦੇ ਵਿੱਚ ਜਿੰਨੇ ਵੀ ਆ ਲੀਗਲ ਬੈਠੇ ਨੇ ਉਹ ਚਾਹੇ ਛੰਨਾ ਪਾ ਕੇ ਬੈਠੇ ਨੇ ਚਾਹੇ ਕੁਲੀਆਂ ਪਾ ਕੇ ਬੈਠੇ ਨੇ ਨੀਵੇਂ ਥਾਂ ਤੇ ਕੁਦਰਤੀ ਆਫਤ ਆਉਣੀ ਆ ਲੇਕਿਨ ਜਿਸ ਵੇਲੇ ਉਹ ਕੁਦਰਤੀ ਆਫਤ ਆਉਂਦੀ ਆ ਤੇ ਫਿਰ ਸਭ ਤੋਂ ਵੱਧ ਜਿਹੜਾ ਹਮਦਰਦ ਵੀ ਆਪਾਂ ਹੀ ਉਹਨਾਂ ਦੇ ਬਣਦੇ ਆ ਲੇਕਿਨ ਉਹਨਾਂ ਦਾ ਜਿਹੜਾ ਬੇਚਨ ਤਾਂ ਉਹਦਾ ਜਿਹੜਾ ਫਿਰ ਮੈਂ ਕਸਮਾ ਉਹ ਉਹ ਵੀ ਅਸੀਂ ਬਣਦੇ ਆ ਉਹ ਸਾਡੇ ਤੇ ਦੂਸਰੀ ਗੱਲ ਇਹ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕੇ ਰਹਿਮਪੁਰ ਮੰਡੀ ਦੇ ਵਿੱਚ ਜਿੰਨਾ ਕਿ ਇਹਨਾਂ ਦਾ ਬੋਲਬਾਲਾ ਜੇ ਉੱਥੇ ਆਪਣਾ ਪੰਜਾਬੀ ਕੋਈ ਰੇੜੀ ਲਾਉਣੀ ਚਾਹੁੰਦਾ ਤਾਂ ਇਹ ਉਹਦੀ ਰੇੜੀ ਨਹੀਂ ਲੱਗਣ ਦਿੰਦੇ ਤੇ ਇਥੋਂ ਤੱਕ ਕਿ ਪ੍ਰਸ਼ਾਸਨ ਤੇ ਜਿਹੜੇ ਸਿਆਸੀ ਆਕਾ ਉਹ ਵੀ ਸਾਡੀ ਗੱਲ ਨਹੀਂ ਸੁਣਦੇ ਸਿਰਫ ਤੇ ਸਿਰਫ ਵੋਟ ਦੀ ਰਾਜਨੀਤੀ ਕਰਕੇ ਉਹਨੇ ਜਿਹੜਾ ਪੰਜਾਬ ਦਾ ਸਾਡਾ ਕਲਚਰ ਆ ਆਪਸੇ ਜਿਹੜਾ ਭਾਈਚਾਰਾ ਆ ਉਹਨੂੰ ਇਹ ਜਿਹੜਾ ਲੋਕੀ ਗਵਾਉਣ ਦੀ ਕੋਸ਼ਿਸ਼ ਕਰਦੇ ਆ ਲੇਕਿਨ ਅਸੀਂ ਇਸ ਪਾਸੇ ਕਿਸੇ ਨੂੰ ਆਉਣ ਨਹੀਂ ਦੇਵਾਂਗੇ ਜਿਹੜਾ ਸਾਡਾ ਸਮਾਜ ਆ ਸਾਡੇ ਜਿਹੜੇ ਤਿਹਾੜ ਆ ਸਾਡੇ ਜਿਹੜੇ ਦੁੱਖ ਸੋਕਿਆ ਸਾਡੇ ਸਾਂਝਿਆ ਲੇਕਿਨ ਕਿਸੇ ਇੱਕ ਦੇ ਕਰਕੇ ਅਸੀਂ ਆਪਣਾ ਮਾਹੌਲ ਨਹੀਂ ਖਰਾਬ ਕਰਨਾ ਸੋ 20 ਤਰੀਕ ਨੂੰ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ ਉਹ ਆਪਾਂ ਇੱਥੇ ਐਲਾਨ ਕਰਦੇ ਆਂ ਜੀ ਖਾਲਸਾ ਵਾਹਿਗੁਰੂ ਜੀ ਖਾਤੇ ਅੱਜ ਅਸੀਂ ਜਿਹੜਾ ਸਾਡਾ ਬੱਚਾ ਹਰਵੀਰ ਸਿੰਘ ਜਿਹਨਾਂ ਬਹੁਤ ਵੱਡਾ ਦਰਿੰਦਗੀ ਭਰਾ ਉਹਨਾਂ ਇਨਸੀਡੈਂਟ ਵਾਪਰਿਆ ਜਿੱਥੇ ਪੂਰਾ ਹਿਸ਼ਾਰਪੁਰ ਦੇ ਲੋਕ ਇਸ ਤੋਂ ਬਹੁਤ ਦੁਖੀ ਆ ਬੜਾ ਮਨ ਉਹਨਾਂ ਦਾ ਦੁਖੀ ਆ ਉੱਥੇ ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਆ ਇੱਕ ਦੁੱਖ ਦੀ ਲਹਿਰ ਫੈਲ ਗਈ ਆ ਸਾਰੇ ਤੇ ਜਿਹੜੀਆਂ ਇੱਕ ਅੰਤਮ ਰਸਮਾਂ ਹੁੰਦੀਆਂ ਆ ਉਹਦੇ ਵਿੱਚ ਉਸ ਬੱਚੇ ਦੇ ਨਮਿਤ ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕੀਰਤਨ ਤੇ ਸਮਾਗਮ ਕਰ ਰਹੇ ਆ ਤੇ ਉਸ ਤੋਂ ਬਾਅਦ ਇੱਕ ਵੱਡਾ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਜਾਊਗਾ ਸਾਡੇ ਨਾਲ ਰਾਜਨੀਤਿਕ ਧਾਰਮਿਕ ਸਮਾਜਿਕ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਉਹ ਸਾਡੇ ਨਾਲ ਬੈਠੇ ਹੋਏ ਆ ਤੇ ਇਹ ਜਿਹੜਾ ਘਣੋਣਾ ਬਾਰਾ ਵਾਪਰਿਆ ਆ ਇਹਦੇ ਸਬੰਧ ਦੇ ਵਿੱਚ ਹੁਣ ਸਾਰਾ ਪੰਜਾਬ ਉੱਠ ਖੜਿਆ ਆ ਪ੍ਰਵਾਸੀਆਂ ਦੇ ਖਿਲਾਫ ਤੇ ਅਸੀਂ ਜਿਹੜੀ ਆ ਪੰਜਾਬ ਗਵਰਨਮੈਂਟ ਤੋਂ ਡਿਮਾਂਡ ਕਰਦੇ ਆ ਵੀ ਪੰਜਾਬ ਗਵਰਨਮੈਂਟ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ ਇੱਕ ਸਖਤ ਕਾਨੂੰਨ ਲੈ ਕੇ ਆਵੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਕੋਈ ਵੀ ਜਿਹੜਾ ਪ੍ਰਵਾਸੀ ਪੰਜਾਬ ਦੇ ਵਿੱਚ ਐਂਟਰ ਕਰਦਾ ਉਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਆ ਉਹ ਚੈੱਕ ਹੋਣਾ ਚਾਹੀਦਾ ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਹੋਣ ਤੋਂ ਬਾਅਦ ਹੀ ਜਿਹੜੀ ਅਗਲੀ ਗੱਲ ਤੈਅ ਹੋਊਗੀ ਉਹਨਾਂ ਦੀ ਪੰਜਾਬ ਦੇ ਵਿੱਚ ਜਿੱਦਾਂ ਬਾਕੀ ਸੂਬਿਆਂ 'ਚ ਬਹੁਤਾਂ ਭਾਰਤ ਦੇ ਸੂਬਿਆਂ ਦੇ ਵਿੱਚ ਜਿਹੜਾ ਆ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ ਜਿਹੜੇ ਵੱਖ-ਵੱਖ ਕਾਨੂੰਨ ਬਣੇ ਹੋਏ ਆ ਤੇ ਅਸੀਂ ਇਹ ਡਿਮਾਂਡ ਕਰਦੇ ਆ ਵੀ ਉਹਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਖਰੀਦਣ ਤੇ ਪਾਬੰਦੀ ਲੱਗਣੀ ਚਾਹੀਦੀ ਆ ਕੋਈ ਪ੍ਰਵਾਸੀ ਐ ਨਾ ਹੋਵੇ ਵੀ ਆਵੇ ਤੇ ਕੁਝ ਮਹੀਨਿਆਂ ਦਿਨਾਂ ਦੇ ਵਿੱਚ ਉਹ ਇੱਥੇ ਜ਼ਮੀਨਾਂ ਖਰੀਦ ਲਵੇ ਜਾਂ ਐਦਾਂ ਇਹ ਨਹੀਂ ਐਦਾਂ ਹੋਣਾ ਚਾਹੀਦਾ ਨੌਕਰੀਆਂ ਦੇ ਵਿੱਚ ਪਰਸੈਂਟੇਜ ਤੈਹ ਹੋਣੀ ਚਾਹੀਦੀ ਆ ਦੇਖੋ ਅਸੀਂ ਦੇਖ ਰਹੇ ਹਾਂ ਵੀ ਕਿਤੇ ਤਾਂ ਕੋਈ ਫੈਕਟਰੀ ਆ ਉਹਦੇ ਵਿੱਚ 100% ਜਿਹੜਾ ਆ ਉਹ ਬਾਹਰਲੇ ਬੰਦਾ ਕੰਮ ਕਰ ਰਿਹਾ ਉਹਦੇ ਵਿੱਚ ਪੰਜਾਬੀ ਨੂੰ ਕੋਈ ਥਾਂ ਨਹੀਂ ਮਿਲ ਰਹੀ ਇਹ ਵੀ ਗੱਲ ਤੈਹ ਹੋਣੀ ਚਾਹੀਦੀ ਆ ਵੀ ਕਿੰਨੇ ਪਰਸੈਂਟ ਜਿੱਦਾ ਘੱਟ ਤੋਂ ਘੱਟ 75% ਜਿਹੜੀ ਪ੍ਰਾਈਵੇਟ ਜਿਹੜੀਆਂ ਫਰਮਾਂ ਆ ਇੱਥੇ ਚੱਲਦੇ ਫੈਕਟਰੀਆਂ ਚੱਲਦੀਆਂ ਉਹਦੇ ਵਿੱਚ ਜਿਹੜੀ ਆ ਉਹ ਇੱਥੇ ਦੇ ਲੋਕ ਇੱਥੇ ਦੇ ਜਿਹੜੀ ਲੇਬਰ ਆ ਉਹ ਭਰਤੀ ਹੋਣੀ ਚਾਹੀਦੀ ਆ ਜਿਹੜੀਆਂ ਰੇੜੀਆਂ ਆ ਉਹ ਲਾਇਸੈਂਸशुदा ਹੋਣਾ ਚਾਹੀਦਾ ਇਹ ਨਹੀਂ ਹੈਗਾ ਵੀ ਰਾਤ ਨੂੰ ਕੋਈ ਆਇਆ ਇੱਥੇ ਤਾਂ ਸਵੇਰ ਨੂੰ ਇੱਥੋਂ 5000 ਦੀ ਰੇੜੀ ਖਰੀਦੀ ਤੇ ਚਾਰ ਚੀਜ਼ਾਂ ਉੱਤੇ ਰੱਖੀਆਂ ਤਾਂ ਉਹ ਵੇਚਣ ਲੱਗ ਗਿਆ। ਫਿਰ ਨਜਾਇਜ਼ ਕਬਜ਼ੇ ਹਟਣੇ ਚਾਹੀਦੇ ਜਿੰਨਾ ਤੁਸੀਂ ਦੇਖੋ ਹੁਸ਼ਿਆਰਪੁਰ ਤੋਂ ਟਾਂਡੇ ਨੂੰ ਚੱਲ ਜਿਓ ਦੂਸਰੇ ਨੂੰ ਚੱਲ ਜਿਓ ਜਿੰਨੇ ਵਾਲੇ ਦੁਆਲੇ ਰੋਡ ਤੇ ਜਗ੍ਹਾ ਉਹਨਾਂ ਉੱਤੇ ਵੱਖ-ਵੱਖ ਗੁੰਜਿਆਂ ਦੇ ਉੱਤੇ ਜਿਹੜੀ ਆ ਸਰਕਾਰੀ ਜਗ੍ਹਾ ਦੇ ਉੱਤੇ ਇਹਨਾਂ ਨੇ ਆਪੋ ਆਪਣੇ ਕਾਰੋਬਾਰ ਸ਼ੁਰੂ ਕੀਤੇ ਹੋਏ ਆ। ਐਡੇ ਪ੍ਰਕਾਏ ਪ੍ਰਾਈਵੇਟ ਜਗ੍ਹਾ ਦੇ ਉੱਤੇ ਵੀ ਕੀਤੇ ਹੋਏ ਆ। ਜਿਹੜੀ ਪ੍ਰਾਈਵੇਟ ਜਗ੍ਹਾ ਦੇ ਉੱਤੇ ਕੋਈ ਕਾਰੋਬਾਰ ਆ ਉਹ ਬੰਦਾ ਉਹਨਾਂ ਨਾਲ ਜਿਹੜਾ ਆ ਕਿਰਾਇਆਨਾਮਾ ਕਰੇ ਮਤਲਬ ਹਰ ਚੀਜ਼ ਲੀਗਲਾਈਜ਼ ਹੋਣੀ ਚਾਹੀਦੀ ਆ ਜਿਹੜੇ ਪ੍ਰਵਾਸੀਆਂ ਦੇ ਸਵਾਨ ਦੇ ਵਿੱਚ ਫਿਰ ਵੋਟਾਂ ਦਾ ਅਧਿਕਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਪੰਜਾਬ ਦੇ ਵਸਿੰਦੇ ਆ ਸਾਨੂੰ ਪਤਾ ਸਾਡੀਆਂ ਕਿੰਨੀਆਂ ਪ੍ਰੋਬਲਮਸ ਆ ਉਹਦੇ ਹਿਸਾਬ ਨਾਲ ਸਰਕਾਰਾਂ ਜਿਹੜੀਆਂ ਚੁਣੀਆਂ ਜਾਂਦੀਆਂ ਤੇ ਜਿਹੜਾ ਇੱਕ ਪ੍ਰਵਾਸੀ ਆਇਆ ਉਹਨੂੰ ਕੀ ਪਤਾ ਇੱਥੇ ਦਾ ਜਾਂ ਉਹ ਕੋਈ 25 30 ਸਾਲ ਰਿਹਾ ਹੋਵੇ ਉਹਨੂੰ ਪਤਾ ਹੋਵੇ ਇੱਥੇ ਤੇ ਮੁੱਦਿਆਂ ਦਾ ਉਹ ਜਾਣੂ ਹੋਵੇ ਤਾਂ ਤਾਂ ਉਹ ਕੋਈ ਕਰੇ ਗੱਲ ਪਰ ਇੱਥੇ ਆਂਦੇ ਹੀ ਤੁਸੀਂ ਕੋਸ਼ ਅਧਾਰੇ ਇਦਾਂ ਦੇ ਚੱਲਦੇ ਜਿਹੜੇ 4000 ਰੁਪਏ ਲੈਂਦੇ ਆ ਉਹ ਆਧਾਰ ਕਾਰਡ ਬਣ ਜਾਂਦੇ ਜਿਹੜਾ ਮਰਜ਼ੀ ਜਾ ਕੇ ਬਣਾ ਲਵੇ ਉਹਨਾਂ ਕੋ ਉੱਤਰ ਵੀ ਆ ਇੱਧਰ ਵੀ ਆ ਜਿਹੜੀ ਗੱਲ ਉਹ ਰਾਹੁਲ ਗਾਂਧੀ ਵੀ ਕਰਦਾ ਨਾ ਫਰਜੀ ਬਾੜੇ ਦੀ ਵੋਟਾਂ ਦੀ ਤੋ ਇਹ ਪੰਜਾਬ ਦੇ ਵਿੱਚ ਵੀ ਬਹੁਤ ਵੱਡਾ ਫਰਜੀ ਵਾੜਾ ਚੱਲਣ ਡਿਆ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਬੰਦੇ ਆ ਇਹਨਾਂ ਨੇ ਵੋਟਰ ਕਾਰਡ ਬਣਾਏ ਹੋਏ ਆ ਆਪਣੀਆਂ ਸਟੇਟਾਂ 'ਚ ਵੀ ਪੰਜਾਬ ਦੀਆਂ 'ਚ ਵੀ ਤੇ ਵੋਟਰ ਕਾਰਡ ਆਧਾਰ ਕਾਰਡ ਨੀਲੇ ਕਾਰਡ ਇਹਨਾਂ ਚੀਜ਼ਾਂ ਤੇ ਪਾਬੰਦੀ ਲੱਗਣੀ ਚਾਹੀਦੀ ਆ ਜਿਹੜੇ ਬੰਦੇ ਆਂਦੇ ਆ ਚੱਲ ਜਾਂਦੇ ਉਹਨਾਂ ਦੇ ਲੇਬਰ ਕਾਰਡ ਬਣਨੇ ਚਾਹੀਦੇ ਆ ਦੇਖੋ ਹੈਲਥ ਕਾਰਡ ਬਣਨੇ ਚਾਹੀਦੇ ਹੈਲਥ ਦੇ ਸੰਬੰਧ 'ਚ ਕਿੰਨੀਆਂ ਕਿਉਂਕਿ ਸਾਰੇ ਬੰਦੇ ਜਿਹੜੇ ਆ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਕਰਦੇ ਆ ਉਹਨਾਂ ਦੇ ਹੈਲਥ ਕਾਰਡ ਬਣਨੇ ਚਾਹੀਦੇ ਕਿਉਂਕਿ ਪੰਜਾਬ ਇਹਨਾਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਆ ਹੁਣ ਸਾਡੇ ਬੱਚਾ ਉਹਨਾਂ ਜੋ ਦਰਿੰਦਗੀ ਹੋਈ ਆ ਉਹਦੇ ਖੂਨ ਨੇ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਊਗਾ ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਸਾਰੇ ਭਈਏ ਢਾਡਾ ਦਿਓ ਅਸੀਂ ਕਹਿੰਨੇ ਕਾਨੂੰਨੀ ਹੋਵੇ ਇਸ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਮਾਹੌਲ ਵਿਗੜੇ ਖਰਾਬ ਹੋਵੇ ਪੰਜਾਬ ਗਵਰਨਮੈਂਟ ਨੂੰ ਅੱਗੇ ਆਣਾ ਚਾਹੀਦਾ ਤੇ ਉਹਨਾਂ ਨੂੰ ਇਸ ਸਬੰਧ ਦੇ ਸਖਤ ਕਾਨੂੰਨ ਲੈ ਕੇ ਆਉਣਾ ਚਾਹੀਦਾ ਤਾਂ ਕਿ ਇਹ ਬੱਚਾ ਆ ਸਾਡੇ ਕੋਲ ਮਾਂ ਪੇ ਬੈਠੇ ਆ ਇਹ ਇਹਨਾਂ ਦਾ ਬੱਚਾ ਨਹੀਂ ਉਹ ਪੰਜਾਬ ਦਾ ਬੱਚਾ ਆ ਉਹ ਸਾਡਾ ਖੂਨ ਸੀ ਪੰਜਾਬ ਦਾ ਤੇ ਉਹ ਪੰਜਾਬ ਦਾ ਖੂਨ ਜਰੂਰ ਰੰਗ ਲੈ ਕੇ ਆਊਗਾ ਅਸੀਂ ਚਾਹੁੰਦੇ ਆ ਵੀ ਇੱਥੇ ਜਿਹੜੇ ਪ੍ਰਵਾਸੀ ਉਹਨਾਂ ਦੇ ਸਬੰਧ ਸਖਤ ਕਾਨੂੰਨ ਬਣੇ ਉਸ ਸਬੰਧ ਦੇ ਵਿੱਚ 20 ਤਰੀਕ ਦਿਨ ਸ਼ਨੀਵਾਰ ਗੁਰਦੁਆਰਾ ਸਿੰਘ ਸਵਾ ਇੱਥੇ ਅੰਤਮ ਅਰਦਾਸ ਕੀਤੀ ਜਾਊਗੀ ਉਸ ਤੋਂ ਉਪਰੰਤ ਜਿਹੜੇ ਵੱਖ-ਵੱਖ ਆਗੂ ਆ ਸੰਬੋਧਨ ਕਰਨਗੇ ਤੇ ਇੱਕ ਵੱਡਾ ਜਿਹੜਾ ਆ ਉਹ ਇੱਥੋਂ ਮਾਰਚ ਸੀ ਕੱਢਾਂਗੇ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਉਹ ਜਾਗੇ ਤੇ ਉਹ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰੇ ਜਿਹੜਾ ਟਾਈਮਿੰਗ ਆ ਉਹ ਇਹ ਕੀਰਤਨ ਦਾ ਟਾਈਮ ਜਿਹੜਾ ਹੈਗਾ ਉਹ ਦਾ 11 ਤੋਂ 12 ਵਜੇ ਦਾ ਆ ਉਸ ਤੋਂ ਬਾਅਦ 12 ਵਜੇ ਤੋਂ ਬਾਅਦ ਜਿਹੜਾ ਆ ਉਹ ਬੁਲਾਰੇ ਜਿਹੜੇ ਬੋਲਣਗੇ ਵੱਖ-ਵੱਖ ਆਗੂ ਜਿਹੜੇ ਪੂਰੇ ਪੰਜਾਬ ਚੋਂ ਆਏ ਹੋਣਗੇ ਉਹ ਆਪਣੀ ਗੱਲ ਰੱਖਣਗੇ ਉਸ ਤੋਂ ਬਾਅਦ ਅਸੀਂ 2 ਵਜੇ ਦੇ ਲਗਭਗ ਇੱਥੋਂ ਇੱਕ ਵੱਡਾ ਕਾਫਲਾ ਜਿਹੜਾ ਆ ਉਹ ਕੱਢਾਂਗੇ ਉਹ ਕੱਢਣ ਦਾ ਇਹੀ ਮੈਸੇਜ ਆ ਵੀ ਸਰਕਾਰ ਜਾਗੇ ਉਹ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਕੋਈ ਵੀ ਮੇਰਾ ਵੀਰ ਕੋਈ ਗੱਲ ਬਾਤ ਕਰਨੀ ਜਾਂ ਪੁੱਛਣੀ ਚਾਹੁੰਦਾ ਆਪਾਂ